Hi. Welcome to G N Virtual Classes. For success in competition exams, our team will provide you the best study material. Subscribe us for updates.
ਅੱਜ ਆਪਾਂ who is ਹੂ ਪੰਜਾਬ ਦੇ ਵਿੱਚੋਂ ਆਪਣਾ ਟੌਪਿਕ ਹੈਗਾ ਹੈ sikh history, ਸਿੱਖ ਇਤਿਹਾਸ। ਸਿੱਖ ਇਤਿਹਾਸ ਦੇ ਬਾਰੇ ਪੜਾਂਗੇ। ਜਿਹੜੇ ਗੁਰੂ ਸਾਹਿਬਾਨ ਹੈਗੇ, ਗੁਰੂ ਨਾਨਕ ਦੇਵ ਜੀ ਪਹਿਲੇ ਸਿੱਖ ਧਰਮ ਦੇ ਗੁਰੂ ਹੈਗੇ ਆ, ਉਹਨਾਂ ਦੇ ਬਾਰੇ ਆਪਾਂ ਵਿਸਤਾਰਪੂਰਵਕ ਜਾਣਕਾਰੀ ਦਵਾਂਗੇ ਤੇ ਨਾਲ ਜੋ ਪੰਜਾਬ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦੇ ਬਰਥ ਤੋਂ ਪਹਿਲਾਂ ਪੰਜਾਬ ਵਿੱਚ ਕਿਹੜੇ-ਕਿਹੜੇ ਹਮਲੇ ਹੋਏ, ਪੰਜਾਬ ਦੀ ਸਥਿਤੀ ਕਿਸ ਤਰ੍ਹਾਂ ਦੀ ਸੀ ਤੇ ਪੰਜਾਬ ਉੱਤੇ ਕਿਸ ਵੰਸ਼ ਦਾ ਰਾਜ ਸੀ, ਤੇ ਇਹਨਾਂ ਬਾਰੇ ਸਾਰਾ ਆਪਾਂ ਵਿਸਤਾਰਪੂਰਵਕ ਪੜਾਂਗੇ। ਸੋ ਅੱਜ ਆਪਣਾ ਟੌਪਿਕ sikh history ਹੈਗਾ। ਹੁਣ ਜੇ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਹਮਲੇ ਹੋਏ ਆ, ਇਨਵੇਸ਼ਨਸ ਇਨਵੇਸ਼ਨਸ ਆਫ ਪੰਜਾਬ, ਪੰਜਾਬ ਤੇ ਹਮਲੇ। ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਪੰਜਾਬ ਤੇ ਕਿਹੜੇ ਹਮਲੇ ਹੋਏ ਆ ਦੇ ਆਪਾਂ ਮੈਪ, ਪੰਜਾਬ ਦੇ ਮੈਪ ਦੇ ਅਕੋਰਡਿੰਗ ਸਮਝਦੇ ਆ ਵੀ ਪੰਜਾਬ ਤੇ ਕਿਹੜੇ ਪਹਿਲਾਂ ਇਨਵੇਸ਼ਨਸ ਹੋਏ ਆ। ਜਿਵੇਂ ਪੰਜਾਬ ਦਾ ਮੈਪ ਹੈਗਾ, ਇਹ ਮੈਪ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਣ ਲੱਗ ਰਿਹਾ, ਇੰਡੀਆ ਦਾ ਮੈਪ ਹੈ ਇਹ। ਤਾਂ ਇਹਦੇ ਵਿੱਚੋਂ ਕੀ ਹੈ, ਜਿਹੜਾ ਪੰਜਾਬ ਰਾਜ ਹੈਗਾ ਸੀ ਪਹਿਲਾਂ, ਉਹ ਇਹ ਏਰੀਆ ਹੈਗਾ ਸੀ North West Frontier. North West Frontier Jammu Kashmir ਦਾ ਏਰੀਆ, ਠੀਕ ਹੈ। ਇੱਥੋਂ ਕੀ ਹੈ, ਇਹ ਪਾਕਿਸਤਾਨ ਦਾ ਏਰੀਆ ਲੱਗਦਾ ਹੈਗਾ ਸੀ। ਪਾਕਿਸਤਾਨ ਦੇ ਨਾਲ, ਇਸ ਦੇ ਨਾਲ ਕੀ ਅਫਗਾਨਿਸਤਾਨ, ਅਫਗਾਨਿਸਤਾਨ ਇਹ ਸਾਰਾ, ਤੇ ਇਧਰੋਂ ਚਾਈਨਾ, ਇਸ ਦੇ ਨੇੜੇ ਤਿੱਬਤ। ਜੇ ਆਪਾਂ ਜੀਓਗ੍ਰਾਫੀਕਲ ਲੋਕੇਸ਼ਨ ਦੀ ਗੱਲ ਕਰੀਏ, ਇਸ ਮੈਪ ਨਕਸ਼ੇ ਦੇ ਅਕੋਰਡਿੰਗ ਜਿਹੜਾ ਇਹ ਏਰੀਆ ਹੈਗਾ ਗੇਟਵੇ ਆਫ ਇੰਡੀਆ ਇਸ ਨੂੰ ਬੋਲਦੇ ਆ। ਜੋ ਪੰਜਾਬ ਤੇ ਹਮਲੇ ਹੋਏ ਆ, ਇਸ ਨੂੰ ਬੋਲਦੇ ਆ Gateway of India, Gateway of India ਬੋਲਦੇ ਆ ਇਸ ਨੂੰ। ਪੰਜਾਬ ਤੇ ਹਮਲੇ ਕਰਨਾ ਗੇਟਵੇ ਆਫ ਇੰਡੀਆ। ਤਾਂ ਤੇਰਾਂ ਸੌ ਅਠਾਨਵੇਂ ਵਿੱਚ ਤੈਮੂਰ ਲੰਗ ਤੈਮੂਰ ਲੰਗ ਨੇ ਹਮਲਾ ਕੀਤਾ, ਜੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਬਰਥ ਤੋਂ ਪਹਿਲਾਂ ਦਾ ਹਮਲਾ। ਤੈਮੂਰ ਲੰਗ ਅਫਗਾਨਿਸਤਾਨ ਤੋਂ ਹੋ ਕੇ, ਠੀਕ ਹੈ, ਇਹ ਖੈਬਰ ਪਾਸ ਹੈ ਇਸ ਦੇ ਨੇੜੇ, ਖੈਬਰ ਦਰਾ, ਤਾਂ ਖੈਬਰ ਪਾਸ ਦੇ ਨੂੰ ਪਾਰ ਕਰਕੇ ਪੰਜਾਬ ਤੇ ਕੀ ਆ ਹਮਲਾ ਕੀਤਾ ਸੀ ਤੈਮੂਰ ਲੰਗ ਨੇ। ਉਸ ਤੋਂ ਬਾਅਦ ਚੌਦਾਂ ਸੌ ਇਕਵੰਜਾ ਵਿੱਚ ਬਹਿਲੋਲ ਲੋਧੀ ਨੇ, ਬਹਿਲੋਲ ਲੋਧੀ। ਚੌਦਾਂ ਸੌ ਇਕਵੰਜਾ ਵਿੱਚ ਬਹਿਲੋਲ ਲੋਧੀ ਨੇ ਹਮਲਾ ਕੀਤਾ ਹੈਗਾ ਸੀ। ਇਹ ਵੀ ਗੁਰੂ ਨਾਨਕ ਦੇਵ ਜੀ ਦਾ ਬਰਥ, ਤੁਹਾਨੂੰ ਪਤਾ ਗੁਰੂ ਨਾਨਕ ਦੇਵ ਜੀ ਦਾ ਬਰਥ ਚੌਦਾਂ ਸੌ ਉਣਹੱਤਰ ਨੂੰ ਹੋਇਆ, ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ। ਤਾਂ ਉਸ ਤੋਂ ਪਹਿਲਾਂ ਦੇ ਹਮਲੇ ਆ ਤੇਰਾਂ ਸੌ ਅਠਾਨਵੇਂ, ਚੌਦਾਂ ਸੌ ਇਕਵੰਜਾ, ਤੇ ਉਦੋਂ ਪੰਜਾਬ ਤੇ ਹਮਲਾ ਹੋਇਆ। ਪੰਜਾਬ ਦੇ ਵਿੱਚ ਕੀ ਹੈ, ਇਹ ਹਮਲਾਵਰ ਆ ਜਾਂਦੇ ਸੀ ਤੇ ਲੁੱਟ ਲੈ ਜਾਂਦੇ ਸੀ। ਤੇ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਲੋਧੀ ਵੰਸ਼ ਦਾ ਰਾਜ ਹੈਗਾ ਸੀ ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਧੀ ਵੰਸ਼ ਦਾ ਰਾਜ ਸੀ, ਲੋਧੀ ਡਾਇਨੈਸਟੀ। ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਧੀ ਵੰਸ਼ ਦਾ ਰਾਜ ਸੀ। ਜਦੋਂ ਲੋਧੀ ਵੰਸ਼ ਦਾ ਰਾਜ ਹੈਗਾ ਸੀ ਤਾਂ ਪੰਦਰਾਂ ਸੌ ਛੱਬੀ ਵਿੱਚ ਬਾਬਰ ਨੇ ਹਮਲਾ ਕੀਤਾ ਸੀ। ਪੰਦਰਾਂ ਸੌ ਛੱਬੀ ਵਿੱਚ ਬਾਬਰ ਨੇ ਹਮਲਾ ਕੀਤਾ ਸੀ। ਇਸ ਤਰ੍ਹਾਂ ਸੀ ਪੰਜਾਬ ਦੇ ਜੋ ਨਕਸ਼ਾ, ਮੈਪ ਦੇ ਅਕੋਰਡਿੰਗ ਹਮਲਾ ਕੀਤਾ। ਤਾਂ ਗੇਟਵੇ ਆਫ ਇੰਡੀਆ ਕਿਸ ਨੂੰ ਬੋਲਦੇ ਆ? ਪੰਜਾਬ ਨੂੰ ਹੀ ਬੋਲਦੇ ਆ। ਤਾਂ ਇਹ ਇਨਵੇਸ਼ਨਸ ਆਏ ਸੀ। ਇਸ ਤੋਂ ਬਾਅਦ ਅਸੀਂ ਹੁਣ ਗੁਰੂ ਨਾਨਕ ਦੇਵ ਜੀ ਬਾਰੇ ਵਿਸਤਾਰਪੂਰਵਕ ਚਰਚਾ ਕਰਦੇ ਹਾਂ। ਸਿੱਖ ਧਰਮ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ। ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਸਮਾਂ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਤੱਕ ਦਾ ਸਮਾਂ। ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਪਹਿਲਾਂ ਜਨਮ ਹੋਇਆ, ਬਰਥ ਪੰਦਰਾਂ ਚਾਰ ਚੌਦਾਂ ਸੌ ਉਣਹੱਤਰ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ, ਨਨਕਾਣਾ ਸਾਹਿਬ। ਰਾਏਪੁਰ ਦੀ ਤਲਵੰਡੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਹੈ। ਤੇ ਇਸ ਤੋਂ ਬਾਅਦ ਇਹਨਾਂ ਦੇ ਫਾਦਰ ਦਾ ਨੇਮ, ਪਿਤਾ ਦਾ ਨਾਮ ਕੀ ਹੈਗਾ ਸੀ? ਫਾਦਰ ਦਾ ਨਾਮ ਹੈਗਾ ਸੀ ਮਹਿਤਾ ਕਾਲੂ। ਤਾਂ ਮਹਿਤਾ ਕਾਲੂ ਜੀ ਇਹਨਾਂ ਦੇ ਫਾਦਰ ਹੈਗੇ ਸੀ ਗੁਰੂ ਨਾਨਕ ਦੇਵ ਜੀ। ਤੇ ਮਦਰ ਨੇਮ ਤ੍ਰਿਪਤਾ ਦੇਵੀ, ਤ੍ਰਿਪਤਾ ਦੇਵੀ ਮਦਰ ਨੇਮ ਹੈਗੇ ਸੀ। ਗੁਰੂ ਨਾਨਕ ਦੇਵ ਜੀ ਦੀ ਮਦਰ ਦਾ ਨੇਮ ਤ੍ਰਿਪਤਾ ਦੇਵੀ। ਉਸ ਤੋਂ ਬਾਅਦ ਗੁਰੂ ਜੀ ਦੀ ਇੱਕ ਸਿਸਟਰ ਹੈਗੀ ਸੀ ਬੀਬੀ ਨਾਨਕੀ। ਗੁਰੂ ਜੀ ਦੀ ਸਿਸਟਰ ਸੀ ਬੀਬੀ ਨਾਨਕੀ। ਤੇ ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਮੈਰਿਜ ਹੋਈ, ਮੈਰਿਜ ਬੀਬੀ ਸੁਲੱਖਣੀ। ਬੀਬੀ ਸੁਲੱਖਣੀ ਜੀ ਨਾਲ ਗੁਰੂ ਨਾਨਕ ਦੇਵ ਜੀ ਦੀ ਮੈਰਿਜ ਹੋ ਗਈ ਸੀ। ਤਾਂ ਘਰ ਦੇ ਵਿੱਚ ਦੋ ਬੇਟਿਆਂ ਨੇ ਜਨਮ ਲਿਆ, ਸੰਸ, ਗੁਰੂ ਜੀ ਦੇ ਸੰਸ, ਬਾਬਾ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ, ਬਾਬਾ ਲਖਮੀ ਦਾਸ। ਦੋ ਬੇਟੇ ਹੈਗੇ ਸੀ, ਬਾਬਾ ਸ਼੍ਰੀ ਚੰਦ ਤੇ ਬਾਬਾ ਸ਼੍ਰੀ ਬਾਬਾ ਸ਼੍ਰੀ ਚੰਦ ਤੇ ਬਾਬਾ ਲక్ష్ਮੀ ਦਾਸ, ਤੇ ਇਹ ਗੁਰੂ ਨਾਨਕ ਦੇਵ ਜੀ ਦੇ ਬੇਟੇ ਹੈਗੇ ਸੀ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੰਸ਼ ਕਿਹੜਾ ਸੀ? ਡਾਇਨੈਸਟੀ ਲੋਧੀ ਵੰਸ਼। ਤੇ ਬਾਅਦ ਵਿੱਚ ਹਮਲਾ ਕਿਸਨੇ ਕੀਤਾ? ਮੁਗਲ ਬਾਦਸ਼ਾਹ ਬਾਬਰ। ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਗਲ ਬਾਦਸ਼ਾਹ ਬਾਬਰ ਹੈਗਾ ਸੀ, ਜਿਸ ਨੇ ਲੋਧੀ ਵੰਸ਼ ਦਾ ਖਾਤਮਾ ਕੀਤਾ ਸੀ ਤੇ ਇੱਕ ਮੁਗਲ ਅੰਪਾਇਰ ਨੂੰ ਸਟੈਬਲਿਸ਼ ਕਰਤਿਆ ਹੈਗਾ ਸੀ। ਠੀਕ ਹੈ। ਇਸ ਤੋਂ ਬਾਅਦ ਜੋ ਗੁਰੂ ਨਾਨਕ ਦੇਵ ਜੀ ਹੈਗੇ ਆ, ਇਹਨਾਂ ਦੇ ਆਪਣੇ ਸਮੇਂ ਦੇ ਵਿੱਚ ਕੀਤੀਆਂ ਹੈਗੀਆਂ ਸੀ ਚਾਰ ਉਦਾਸੀਆਂ, ਫੋਰ ਉਦਾਸੀਆਂ। ਗੁਰੂ ਨਾਨਕ ਦੇਵ ਜੀ ਨੇ ਆਪਣੇ ਸਮੇਂ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ ਹੈਗੀਆਂ ਸੀ, ਜੋ ਨਾਰਥ, ਪਹਿਲਾਂ ਈਸਟ ਵੱਲ ਨੂੰ, ਪੂਰਬ ਵੱਲ ਨੂੰ, ਫਿਰ ਉਸ ਤੋਂ ਬਾਅਦ ਇਹ ਆਪਣਾ ਸਾਊਥ ਵੱਲ ਨੂੰ ਗਏ, ਦੱਖਣ ਵੱਲ ਨੂੰ, ਫਿਰ ਨਾਰਥ, ਫਿਰ ਵੈਸਟ ਵੱਲ ਨੂੰ। ਈਸਟ ਵੱਲ ਨੂੰ ਦਿੱਲੀ, ਹਰਿਦੁਆਰ, ਇਹ ਸਾਰੇ ਏਰੀਏ ਚ ਨੂੰ, ਸਾਊਥ ਵੱਲ ਨੂੰ ਸ਼੍ਰੀਲੰਕਾ, ਤਾਮਿਲਨਾਡੂ, ਤੇ ਨਾਰਥ ਵੱਲ ਨੂੰ ਜੰਮੂ ਕਸ਼ਮੀਰ, ਤਿੱਬਤ, ਕੈਲਾਸ਼ ਪਰਬਤ, ਤੇ ਵੈਸਟ ਵੱਲ ਨੂੰ ਹੈਗਾ ਪਾਕਿਸਤਾਨ, ਬਲੋਚਿਸਤਾਨ, ਇਹ ਸਾਰੇ ਵੱਲ ਨੂੰ ਕੀ ਹੈ, ਵੈਸਟ ਵੱਲ ਨੂੰ ਚਲੇ ਗਏ ਸੀ। ਚਾਰ ਉਦਾਸੀਆਂ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ। ਤੇ ਇਹਨਾਂ ਦੀਆਂ ਜਿਹੜੀਆਂ ਰਚਨਾ ਹੈਗੀਆਂ, ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਰਚਨਾ, ਆਸਾ ਦੀ ਵਾਰ, ਬਾਰਾਂ ਮਾਹ, ਸਿੱਧ ਗੋਸ਼ਟ, ਇਹ ਕੁਝ ਫੇਮਸ ਗੁਰੂ ਨਾਨਕ ਦੇਵ ਜੀ ਦੀਆਂ ਰਚਨਾ ਹੈਗੀਆਂ। ਤੇ ਪੰਦਰਾਂ ਸੌ ਉਨਤਾਲੀ ਦੇ ਵਿੱਚ ਇੰਤਕਾਲ ਹੋ ਗਿਆ। ਤੇ ਉਸ ਤੋਂ ਬਾਅਦ ਇਹਨਾਂ ਦੇ ਹਿਜ ਸਕਸੈਸਰ ਕੌਣ ਸੀ? ਸਕਸੈਸਰ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਗੱਦੀ ਸਕਸੈਸਰ ਸੀ। ਕਿਹਾ ਜਾਂਦਾ ਹੈ ਵੀ ਇੱਕ ਵਾਰ ਕੀ ਹੈ, ਜੋ ਭਾਈ ਲਹਿਣਾ ਜੀ ਹੈਗੇ ਸੀ, ਇਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਸੀ। ਇਹ ਬਿਲਾਸਪੁਰ ਦੇ ਵਿੱਚੋਂ ਜਾ ਰਹੇ ਸੀ ਦੁਰਗਾ ਮਾਤਾ ਦੀ ਪੂਜਾ ਯਾਤਰਾ ਕਰਨ।
ਤਾਂ ਰਸਤੇ ਵਿੱਚ ਕੀ ਹੈ, ਗੁਰੂ ਨਾਨਕ ਦੇਵ ਜੀ ਦਾ ਰਿਬਾਬ ਚੱਲ ਰਿਹਾ ਸੀ, ਸੰਗੀਤ ਚੱਲ ਰਿਹਾ ਸੀ, ਤਾਂ ਬਾਲਾ ਤੇ ਮਰਦਾਨਾ ਬਾ ਮਰਦਾਨਾ ਰਬਾਬ ਬਣਾ ਰਿਹਾ ਸੀ, ਤਾਂ ਉਹ ਸੰਗੀਤ ਦੀਆਂ ਧੁਨਾਂ ਖਿੱਚ ਲਈਆਂ ਨਾ, ਤਾਂ ਇਹ ਬੈਠ ਕੇ ਸੰਗੀਤ ਸੁਣਨ ਲੱਗੇ, ਕੀਰਤਨ ਸੁਣਨ ਲੱਗੇ। ਤਾਂ ਗੁਰੂ ਜੀ ਤੋਂ ਬੜੇ ਇੰਪ੍ਰੈਸ ਹੋਏ, ਕਹਿਣ ਲੱਗੇ, ਭਾਈ ਲਹਿਣਾ ਜੀ, ਵੀ ਮੈਂ ਤੁਹਾਡੇ ਨਾਲ ਹੀ ਰਵਾਂਗਾ, ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ। ਤੇ ਫਿਰ ਇੱਕ ਵਾਰ ਕੀ ਹੈ, ਬਰਸਾਤ ਦਾ ਟਾਈਮ ਹੈਗਾ ਸੀ, ਤਾਂ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਕੰਧ ਗਿਰ ਗਈ ਹੈਗੀ ਸੀ। ਸਿੱਖ history ਦੇ ਅਕੋਰਡਿੰਗ ਦੱਸ ਰਿਹਾ ਮੈਂ। ਤੇ ਕੱਚੀ ਕੰਧ ਗਿਰ ਗਈ ਤੇ ਬਾਰਿਸ਼ ਪੈ ਰਹੀ ਸੀ। ਸਾਰਿਆਂ ਨੂੰ ਕਿਹਾ ਵੀ ਤੁਸੀਂ ਇਹ ਕੰਧ ਕਰ ਦਿਓ। ਤਾਂ ਭਾਈ ਲਹਿਣਾ ਜੀ ਨੂੰ ਕਿਹਾ ਨਹੀਂ ਸੀ, ਉਹਨੂੰ ਬਿਨਾਂ ਹੀ ਹੁਕਮ ਦੇ ਸਾਰੀ ਰਾਤ, ਠੰਡ ਦਾ ਦਿਨ ਸੀ, ਪੂਰੀ ਵਰਸ਼ਾ ਦੇ ਵਿੱਚ ਸਵੇਰ ਤੱਕ ਉਹ ਗਾਰੇ ਨਾਲ ਲਿਬੜੀ ਹੋਈ ਕੰਧ ਪੂਰੀ ਕਰਤੀ ਗਾਰੇ ਨਾਲ। ਤਾਂ ਗੁਰੂ ਜੀ ਬੜੇ ਇੰਪ੍ਰੈਸ ਹੋਏ। ਤਾਂ ਗੁਰੂ ਜੀ ਨੇ ਦੇਖ ਲਿਆ ਵੀ ਅੱਗੇ ਭਾਈ ਲਹਿਣਾ ਜੀ ਹੀ ਸਿੱਖ ਧਰਮ ਦੇ ਅਗਲੇ ਗੁਰੂ ਗੱਦੀ ਦੇ ਵਾਰਿਸ ਹੈ। ਤਾਂ ਇਹਨਾਂ ਨੂੰ ਇੱਕ ਮੱਥਾ ਟੇਕਿਆ, ਕੁਆਇਨ ਨਾਲ ਇੱਕ ਟਕਾ ਰੱਖਿਆ ਗੁੜ ਦਾ, ਮੱਥਾ ਟੇਕ ਕੇ ਗੱਦੀ ਤੇ ਬਿਠਾਤਾ ਤੇ ਨਾਮ ਰੱਖਤਿਆ ਗੁਰੂ ਅੰਗਦ ਦੇਵ ਜੀ, ਵੀ ਤੁਸੀਂ ਮੇਰੇ ਅੰਗ ਆ। ਹੁਣ ਅੱਗੇ ਆਪਾਂ ਪੜਾਂਗੇ ਦੂਜੇ ਗੁਰੂ, ਗੁਰੂ ਅੰਗਦ ਦੇਵ। ਗੁਰੂ ਅੰਗਦ ਦੇਵ ਗੁਰੂ ਅੰਗਦ ਦੇਵ ਜੀ ਦਾ ਸਮਾਂ ਪੰਦਰਾਂ ਸੌ ਚਾਰ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੱਕ ਦਾ ਸਮਾਂ ਗੁਰੂ ਅੰਗਦ ਦੇਵ ਜੀ ਦਾ। ਇਹਨਾਂ ਦਾ ਜਨਮ, ਬਰਥ ਇਕੱਤੀ ਤਿੰਨ ਪੰਦਰਾਂ ਸੌ ਚਾਰ ਨੂੰ ਹੋਇਆ। ਕਿੱਥੇ? ਮੱਤੇ ਦੀ ਸਰਾਂ। ਮੱਤੇ ਦੀ ਸਰਾਂ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ ਇਕੱਤੀ ਤਿੰਨ ਪੰਦਰਾਂ ਸੌ ਚਾਰ ਨੂੰ। ਫਾਦਰ ਨੇਮ, ਗੁਰੂ ਜੀ ਦੇ ਫਾਦਰ ਦੇ ਨਾਮ ਹੈਗਾ ਫੇਰੂਮਲ, ਮਦਰ ਨੇਮ ਦਇਆ ਕੌਰ, ਦਇਆ ਕੌਰ। ਗੁਰੂ ਜੀ ਦੇ ਫਾਦਰ ਦਾ ਨਾਮ ਫੇਰੂਮਲ ਹੈ ਤੇ ਮਦਰ ਦਾ ਨੇਮ ਦਇਆ ਕੌਰ। ਮੈਰਿਜ ਹੋਈ ਬੀਬੀ ਖੀਵੀ ਨਾਲ, ਮੈਰਿਜ ਬੀਬੀ ਖੀਵੀ, ਬੀਬੀ ਖੀਵੀ ਨਾਲ ਮੈਰਿਜ ਹੋਈ। ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਬੇਟੀਆਂ ਨੇ ਜਨਮ ਲਿਆ, ਸਨਸ ਦੱਤੂ ਤੇ ਦਸੂ। ਦੋ ਬੇਟੀਆਂ ਨੇ ਜਨਮ ਲਿਆ, ਡਾਟਰਸ। ਦੋ ਬੇਟੀਆਂ ਨੇ ਜਨਮ ਲਿਆ, ਦੱਤੂ ਤੇ ਦਸੂ। ਦੋ ਬੇਟੀਆਂ ਹੈਗੀਆਂ ਸੀ, ਬੀਬੀ ਅਮਰੋ, ਬੀਬੀ ਅਨੋਖੀ। ਬੀਬੀ ਅਮਰੋ ਤੇ ਬੀਬੀ ਬੀਬੀ ਅਨੋਖੀ। ਬੀਬੀ ਅਮਰੋ ਤੇ ਬੀਬੀ ਅਨੋਖੀ ਦੋ ਬੇਟੀਆਂ ਹੈਗੀਆਂ ਸੀ ਗੁਰੂ ਜੀ ਦੀਆਂ। ਤੇ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਗੁਰਮੁਖੀ ਲਿਪੀ ਸਕ੍ਰਿਪਟ, ਤਾਂ ਪਹਿਲੀ ਵਾਰ ਕੀ ਹੈ, ਪੈਂਤੀ ਅੱਖਰਾਂ ਵਾਲੀ ਗੁਰਮੁਖੀ ਲਿਪੀ ਦਾ ਕਨਸੈਪਟ ਦਿੱਤਾ ਹੈ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਬੜੀ ਵਾਰ ਪੁੱਛ ਲੈਂਦੇ ਆ, ਠੀਕ ਹੈ। ਇਸ ਤੋਂ ਬਾਅਦ ਕੀ ਹੈ, ਗੁਰੂ ਜੀ ਅੰਗਦ ਦੇਵ ਜੀ ਹੈਗੇ ਆ, ਇਹ ਪੰਦਰਾਂ ਸੌ ਬਵੰਜਾ ਵਿੱਚ ਇਹਨਾਂ ਦਾ ਇੰਤਕਾਲ ਹੋ ਗਿਆ। ਤੇ ਉਸ ਤੋਂ ਬਾਅਦ ਹਿਜ ਸਕਸੈਸਰ ਸਕਸੈਸਰ ਹੈਗੇ ਸੀ ਗੁਰੂ ਅਮਰਦਾਸ, ਗੁਰੂ ਅਮਰਦਾਸ, ਠੀਕ ਹੈ। ਤਾਂ ਇਸ ਤੋਂ ਬਾਅਦ ਗੁਰੂ ਅਮਰਦਾਸ ਜੀ ਨੂੰ ਗੱਦੀ ਤੇ ਬਿਠਾਇਆ ਗਿਆ। ਤਾਂ ਤੀਜੇ ਗੁਰੂ ਸਿੱਖ ਧਰਮ ਦੇ ਵਿੱਚ ਹੈਗੇ ਆ ਗੁਰੂ ਅਮਰਦਾਸ। ਗੁਰੂ ਅਮਰਦਾਸ ਜੀ ਸਿੱਖ ਧਰਮ ਦੇ ਵਿੱਚ ਤੀਜੇ ਗੁਰੂ ਬਣੇ ਹੈਗੇ ਆ। ਤਾਂ ਜਿਨ੍ਹਾਂ ਦਾ ਸਮਾਂ ਹੈਗਾ ਚੌਦਾਂ ਸੌ ਉਨਾਸੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਦਾ ਸਮਾਂ ਗੁਰੂ ਅਮਰਦਾਸ ਜੀ ਦਾ ਸਮਾਂ। ਗੁਰੂ ਅਮਰਦਾਸ ਜੀ ਜਿਨ੍ਹਾਂ ਦਾ ਬਰਥ, ਸਭ ਤੋਂ ਪਹਿਲਾਂ ਜਨਮ ਦੇ ਬਾਰੇ ਪੜਾਂਗੇ। ਪੰਜ ਮਈ ਚੌਦਾਂ ਸੌ ਉਨਾਸੀ ਨੂੰ ਜਨਮ ਹੋਇਆ ਬਸਰ ਕੇ, ਬਸਰ ਕੇ ਜਨਮ ਹੋਇਆ, ਬਸਰ ਕੇ ਅੰਮ੍ਰਿਤਸਰ ਦੇ ਵਿੱਚ ਹੈ। ਤੇ ਫਾਦਰ ਨੇਮ ਭਾਈ ਤੇਜਭਾਨ, ਭਾਈ ਤੇਜਭਾਨ ਜੋ ਇਹਨਾਂ ਦੇ ਫਾਦਰ ਦਾ ਨਾਮ ਹੈਗਾ ਗੁਰੂ ਜੀ ਦੇ। ਤੇ ਮਦਰ ਨੇਮ ਮਦਰ ਨੇਮ ਹੈਗਾ ਮਾਤਾ ਬਖਤ ਕੌਰ। ਤਾਂ ਮਾਤਾ ਬਖਤ ਕੌਰ ਗੁਰੂ ਜੀ ਦੀ ਮਾਤਾ ਦਾ ਨੇਮ ਹੈ। ਅੱਗੇ ਗੁਰੂ ਅਮਰਦਾਸ ਜੀ ਦੀ ਮੈਰਿਜ ਹੋਈ, ਮੈਰਿਜ ਬੀਬੀ ਮਨਸਾ ਦੇਵੀ। ਗੁਰੂ ਅਮਰਦਾਸ ਜੀ ਦੀ ਮੈਰਿਜ ਬੀਬੀ ਮਨਸਾ ਦੇਵੀ ਨਾਲ ਹੋ ਗਈ ਤੇ ਘਰ ਦੇ ਵਿੱਚ ਦੋ ਬੇਟੀਆਂ ਨੇ ਜਨਮ ਲਿਆ, ਮੋਹਨ ਤੇ ਮੋਹਰੀ। ਮੋਹਨ ਤੇ ਮੋਹਰੀ ਦੋ ਡਾਟਰਸ ਨੇ ਜਨਮ ਲਿੱਤਾ, ਬੀਬੀ ਦਾਨੀ ਤੇ ਬੀਬੀ ਭਾਨੀ।
ਬੀਬੀ ਦਾਨੀ ਤੇ ਬੀਬੀ ਭਾਨੀ, ਦੋ ਬੇਟਿਆਂ ਨੇ ਜਨਮ ਲਿਆ, ਮੋਹਨ ਤੇ ਮੋਹਰੀ। ਤੇ ਬੀਬੀ ਦਾਨੀ, ਬੀਬੀ ਭਾਨੀ ਗੁਰੂ ਅਮਰਦਾਸ ਜੀ ਦੀ ਦੋ ਬੇਟੀਆਂ ਦਾ ਨਾਂ ਹੈ। ਗੁਰੂ ਅਮਰਦਾਸ ਜੀ ਸਭ ਤੋਂ ਸਿੱਖ ਧਰਮ ਦੇ ਵਿੱਚੋਂ ਸਭ ਤੋਂ ਵੱਡੀ ਉਮਰ ਦੇ ਗੁਰੂ ਹੈਗੇ ਆ, ਤਾਂ ਜਿਸ ਦੇ ਨਾਲ ਇਹਨਾਂ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ। ਮੰਜੀ ਪ੍ਰਥਾ, ਕਿੰਨੀਆਂ ਮੰਜੀਆਂ? ਬਾਈ ਮੰਜੀਆਂ ਦੀ ਸਥਾਪਨਾ ਕੀਤੀ ਸੀ ਗੁਰੂ ਅਮਰਦਾਸ ਜੀ ਨੇ ਤੇ ਇੱਕ ਬਾਉਲੀ ਸਾਹਿਬ ਦਾ ਨਿਰਮਾਣ ਕੀਤਾ ਸੀ। ਬਾਉਲੀ ਸਾਹਿਬ ਗੋਇੰਦਵਾਲ ਦੇ ਵਿੱਚ ਬਾਉਲੀ ਸਾਹਿਬ ਤੇ ਬਚਨ ਕਰਦੇ ਆ ਜੀ ਚੁਰਾਸੀ ਪੌੜੀਆਂ, ਚੁਰਾਸੀ ਪੌੜੀਆਂ ਤੇ ਜਪਜੀ ਸਾਹਿਬ ਦਾ ਪਾਠ ਕਰੇਗਾ ਤੇ ਇਸ਼ਨਾਨ ਕਰੇਗਾ, ਉਸ ਦੀ ਚੁਰਾਸੀ ਕੱਟੀ ਜਾਏਗੀ। ਇਹ ਗੁਰੂ ਅਮਰਦਾਸ ਜੀ ਨੇ ਬਾਉਲੀ ਸਾਹਿਬ ਤੇ ਇੱਕ ਉਹ ਦਿੱਤਾ ਸੀ। ਤੇ ਪੰਦਰਾਂ ਸੌ ਚੁਹੱਤਰ ਵਿੱਚ ਗੁਰੂ ਜੀ ਦਾ ਇੰਤਕਾਲ ਹੋਇਆ ਤੇ ਇਸ ਤੋਂ ਬਾਅਦ ਸਕਸੈਸਰ ਹੈਗੇ ਸੀ ਭਾਈ ਜੇਠਾ ਜੀ। ਤਾਂ ਭਾਈ ਜੇਠਾ ਜੀ ਗੁਰੂ ਜੀ ਦੇ ਗੱਦੀ ਸਕਸੈਸਰ, ਗੱਦੀ ਵਾਰਸ ਭਾਈ ਜੇਠਾ ਜੀ ਦਾ ਨਾਮ ਹੀ ਗੁਰੂ ਅਮਰਦਾਸ ਸੀ। ਤਾਂ ਸਿੱਖ ਧਰਮ ਦੇ ਚੌਥੇ ਗੁਰੂ ਹੈਗੇ ਆ ਗੁਰੂ ਅਮਰਦਾਸ। ਗੁਰੂ ਅਮਰਦਾਸ ਸਿੱਖ ਧਰਮ ਦੇ ਚੌਥੇ ਗੁਰੂ ਆ, ਜਿਨ੍ਹਾਂ ਦਾ ਸਮਾਂ ਪੰਦਰਾਂ ਸੌ ਚੌਂਤੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ ਦਾ ਸਮਾਂ। ਹੁਣ ਜਿਹੜੇ ਚੌਥੇ ਗੁਰੂ ਅਮਰਦਾਸ ਰਾਮਦਾਸ ਹੈਗੇ ਆ, ਸੌਰੀ, ਮੈਂ ਇੱਥੇ ਅਮਰਦਾਸ ਲਿਖਤੇ ਆ, ਚੌਥੇ ਗੁਰੂ ਰਾਮਦਾਸ, ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਸਮਾਂ ਹੈਗਾ ਪੰਦਰਾਂ ਸੌ ਚੌਂਤੀ ਤੋਂ ਪੰਦਰਾਂ ਸੌ ਇਕਿਆਸੀ ਤੱਕ ਦਾ। ਤੇ ਫਾਦਰ ਨੇਮ, ਸਿੱਖ ਧਰਮ ਦੇ ਵਿੱਚ ਚੌਥੇ ਗੁਰੂ ਗੁਰੂ ਰਾਮਦਾਸ, ਜਿਨ੍ਹਾਂ ਦਾ ਸਮਾਂ ਚੌਦਾਂ ਸੌ ਚੌਂਤੀ ਪੰਦਰਾਂ ਸੌ ਚੌਂਤੀ ਪੰਦਰਾਂ ਸੌ ਇਕਿਆਸੀ ਤੱਕ। ਬਰਥ ਹੋਇਆ ਇਹਨਾਂ ਦਾ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਜਨਮ ਹੋਇਆ ਸੀ ਗੁਰੂ ਰਾਮਦਾਸ ਜੀ ਦਾ। ਕਿੱਥੇ ਹੋਇਆ ਸੀ? ਚੂਨਾ ਮੰਡੀ ਲਾਹੌਰ। ਚੂਨਾ ਮੰਡੀ ਲਾਹੌਰ ਵਿਖੇ ਹੈ ਚੂਨਾ ਮੰਡੀ। ਇਸ ਤੋਂ ਬਾਅਦ ਗੁਰੂ ਜੀ ਦੇ ਫਾਦਰ ਨੇਮ ਹਰੀਦਾਸ, ਹਰੀਦਾਸ ਗੁਰੂ ਜੀ ਦੇ ਪਿਤਾ ਦਾ ਨਾਮ ਹੈ। ਉਸ ਤੋਂ ਬਾਅਦ ਮਦਰ ਨੇਮ ਦਇਆ ਕੌਰ। ਬਰਥ ਹੋਇਆ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਚੂਨਾ ਮੰਡੀ ਲਾਹੌਰ ਗੁਰੂ ਰਾਮਦਾਸ ਜੀ, ਤੇ ਫਾਦਰ ਨੇਮ ਹਰੀਦਾਸ ਤੇ ਮਦਰ ਨੇਮ ਦਇਆ ਕੌਰ। ਇਸ ਤੋਂ ਬਾਅਦ ਮੈਰਿਜ ਕਿਹਨਾਂ ਨਾਲ ਹੋਈ? ਬੀਬੀ ਭਾਨੀ ਨਾਲ। ਬੀਬੀ ਭਾਨੀ, ਬੀਬੀ ਭਾਨੀ ਨਾਲ ਮੈਰਿਜ ਹੋ ਗਈ। ਤਾਂ ਉਦੋਂ ਗੁਰੂ ਅਮਰਦਾਸ ਜੀ ਤੋਂ ਬਲੇਸਿੰਗ ਲੈ ਲਈ ਸੀ ਬੀਬੀ ਭਾਨੀ ਨੇ ਵੀ ਗੱਦੀ ਉਹਨਾਂ ਦੇ ਹੀ ਵੰਸ਼ ਵਿੱਚ ਰਹੇ। ਹੁਣ ਗੁਰੂ ਰਾਮਦਾਸ ਜੀ ਹੀ ਦੇ ਘਰ ਦੇ ਵਿੱਚੋਂ ਗੱਦੀ ਜਿਹੜੀ ਹੈ ਜੱਦੀ ਹੋ ਗਈ। ਤਾਂ ਇਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਆ ਜਾਣਗੇ, ਇਹਨਾਂ ਦੇ ਬੇਟੇ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਹਰਗੋਬਿੰਦ ਜੀ, ਉਹਨਾਂ ਦੇ ਬੇਟੇ, ਠੀਕ ਹੈ। ਯਾਨੀ ਕਿ ਗੁਰੂ ਗੋਬਿੰਦ ਸਿੰਘ ਤੱਕ ਇਹਨਾਂ ਦੇ ਘਰ ਵਿੱਚ ਹੀ ਗੱਦੀ ਰਹੇਗੀ। ਤੇ ਜਿਹੜੇ ਗੁਰੂ ਰਾਮਦਾਸ ਜੀ ਹੈ, ਇਹਨਾਂ ਨੇ ਰਾਮਦਾਸਪੁਰਾ ਇੱਕ ਨਗਰ ਵਸਾਇਆ ਸੀ, ਜਿਸ ਨੂੰ ਅੰਮ੍ਰਿਤਸਰ ਕਿਹਾ ਜਾਂਦਾ ਹੈਗਾ। ਤੇ ਪੰਦਰਾਂ ਸੌ ਇਕਿਆਸੀ ਵਿੱਚ ਗੁਰੂ ਰਾਮਦਾਸ ਜੀ ਦਾ ਜਿਹੜਾ ਇੰਤਕਾਲ ਹੋ ਗਿਆ। ਇਸ ਤੋਂ ਬਾਅਦ ਗੱਦੀ ਸਕਸੈਸਰ ਜਿਹੜੇ ਹੈਗੇ ਆ, ਗੁਰੂ ਅਰਜਨ ਦੇਵ ਜੀ ਹੈਗੇ ਆ ਸਿੱਖ ਧਰਮ ਦੇ ਵਿੱਚੋਂ। ਤਾਂ ਇਹ ਚਾਰ ਗੁਰੂ ਸਾਹਿਬਾਨ ਆਪਾਂ ਨੇ ਪੜ੍ਹ ਲਏ। ਇਸ ਤੋਂ ਬਾਅਦ ਨੈਕਸਟ ਗੁਰੂ ਅਰਜਨ ਦੇਵ ਜੀ ਬਾਰੇ ਪੜ੍ਹਦੇ ਹਾਂ ਆਪਾਂ। ਪੰਜਵੇਂ ਗੁਰੂ ਗੁਰੂ ਅਰਜਨ ਦੇਵ, ਜਿਨ੍ਹਾਂ ਦਾ ਸਮਾਂ ਪੰਦਰਾਂ ਸੌ ਤਰੇਹਠ ਤੋਂ ਲੈ ਕੇ ਸੋਲਾਂ ਸੌ ਛੇ ਤੱਕ। ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਹੈ, ਜਿਨ੍ਹਾਂ ਦਾ ਸਮਾਂ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਛੇ ਤੱਕ ਹੈ। ਗੁਰੂ ਅਰਜਨ ਦੇਵ ਜੀ ਦਾ ਜਨਮ, ਬਰਥ ਪੰਦਰਾਂ ਅਪ੍ਰੈਲ ਸੋਲਾਂ ਸੌ ਪੰਦਰਾਂ ਸੌ ਤਰੇਹਠ ਦੇ ਵਿੱਚ ਹੋਇਆ ਸੀ। ਕਿੱਥੇ? ਅੰਮ੍ਰਿਤਸਰ, ਸੌਰੀ, ਗੋਇੰਦਵਾਲ, ਗੋਇੰਦਵਾਲ। ਗੁਰੂ ਅਰਜਨ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਵਿਖੇ ਹੋਇਆ ਸੀ ਤੇ ਫਾਦਰ ਨੇਮ ਹੈਗੇ ਸੀ ਚੌਥੇ ਗੁਰੂ ਰਾਮਦਾਸ, ਗੁਰੂ ਰਾਮਦਾਸ, ਤੇ ਮਦਰ ਨੇਮ ਬੀਬੀ ਭਾਨੀ। ਮੈਰਿਜ ਮਾਤਾ ਗੰਗਾ। ਗੁਰੂ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌ ਪੰਦਰਾਂ ਸੌ ਤਰੇਹਠ ਨੂੰ ਹੋਇਆ ਗੋਇੰਦਵਾਲ ਵਿਖੇ ਤੇ ਫਾਦਰ ਨੇਮ ਗੁਰੂ ਰਾਮਦਾਸ ਤੇ ਮਦਰ ਨੇਮ ਬੀਬੀ ਭਾਨੀ ਤੇ ਮੈਰਿਜ ਹੋਈ ਮਾਤਾ ਗੰਗਾ ਨਾਲ। ਘਰ ਦੇ ਵਿੱਚ ਇੱਕ ਬੇਟੇ ਨੇ ਜਨਮ ਲਿਆ, ਸਨ ਹਰਗੋਬਿੰਦ, ਹਰਗੋਬਿੰਦ ਇਹਨਾਂ ਦੇ ਬੇਟੇ ਦਾ ਨਾਮ। ਉਸ ਤੋਂ ਬਾਅਦ ਜੋ ਗੁਰੂ ਅਰਜਨ ਦੇਵ ਜੀ ਹੈ, ਇਹਨਾਂ ਨੇ ਸੋਲਾਂ ਸੌ ਚਾਰ ਵਿੱਚ ਕੰਪਲੀਟ ਹੋਇਆ ਸੀ ਆਦਿ ਗ੍ਰੰਥ, ਆਦਿ ਗ੍ਰੰਥ, ਆਦਿ ਗ੍ਰੰਥ ਲਿਖਵਾਇਆ ਸੀ, ਜਿਸ ਦੀ ਬੀੜ ਹਰਮੰਦਰ ਸਾਹਿਬ ਦੇ ਵਿੱਚ ਰੱਖੀ ਹੈ ਪਹਿਲੇ, ਤੇ ਇਸ ਦੇ ਪਹਿਲੇ ਹੀ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਸੀ, ਠੀਕ ਹੈ। ਤੇ ਹਰਿਮੰਦਰ ਸਾਹਿਬ, ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ ਇਹਨਾਂ ਤੋਂ? ਸਾਈਂ ਮੀਆਂ ਮੀਰ, ਸਾਈਂ ਮੀਆਂ ਮੀਰ ਤੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਸੀ ਪੰਦਰਾਂ ਸੌ ਉਨਾਨਵੇਂ, ਪੰਦਰਾਂ ਸੌ ਉਨਾਨਵੇਂ ਚ ਤਾਂ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਸੀ। ਤੇ ਗੁਰੂ ਅਰਜਨ ਦੇਵ ਜੀ ਹੈ, ਇਹਨਾਂ ਨੂੰ ਸੋਲਾਂ ਸੌ ਛੇ ਦੇ ਵਿੱਚ ਜਹਾਂਗੀਰ ਨੇ ਸ਼ਹੀਦ ਕਰਤਿਆ। ਤਾਂ ਸਿੱਖ ਧਰਮ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਹੈਗੇ ਆ, ਸ਼ਹੀਦਾਂ ਦੇ ਸਰਤਾਜ। ਇਹ ਸਿੱਖ ਧਰਮ ਦੇ ਆਪਾਂ ਨੇ ਪੰਜ ਗੁਰੂ ਸਾਹਿਬਾਨ ਪੜ੍ਹੇ ਆ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ ਚੌਦਾਂ ਸੌ ਉਣਹੱਤਰ ਪੰਦਰਾਂ ਸੌ ਉਨਤਾਲੀ ਤੱਕ ਦਾ ਸਮਾਂ ਹੈ। ਬਰਥ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨਨਕਾਣਾ ਸਾਹਿਬ, ਰਾਏਭੌ ਦੀ ਤਲਵੰਡੀ। ਤੇ ਫਾਦਰ ਨੇਮ ਮਹਿਤਾ ਕਾਲੂ, ਮਦਰ ਨੇਮ ਤ੍ਰਿਪਤਾ ਦੇਵੀ, ਸਿਸਟਰ ਬੀਬੀ ਨਾਨਕੀ। ਤੇ ਉਸ ਤੋਂ ਬਾਅਦ ਮੈਰਿਜ ਮਾਤਾ ਸੁਲੱਖਣੀ ਨਾਲ ਤੇ ਘਰ ਦੇ ਵਿੱਚ ਦੋ ਬੇਟੇ ਪੈਦਾ ਹੋਏ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਤੇ ਲੋਧੀ ਵੰਸ਼ ਉਹਨਾਂ ਦੇ ਟਾਈਮ ਸੀ। ਬਾਬਰ ਉਹ ਸੀ ਮੁਗਲ ਬਾਦਸ਼ਾਹ ਜੋ ਗੁਰੂ ਜੀ ਦੇ ਟਾਈਮ ਹਮਲਾ ਕੀਤਾ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਚਾਰ ਦਿਸ਼ਾਵਾਂ ਵਿੱਚ ਚਾਰ ਉਦਾਸੀਆਂ ਕੀਤੀਆਂ, ਈਸਟ ਵਿੱਚ, ਸਾਊਥ ਵਿੱਚ, ਤੀਜੀ ਨਾਰਥ, ਚੌਥੀ ਵੈਸਟ ਵਿੱਚ। ਤੇ ਗੱਦੀ ਸਕਸੈਸਰ ਇਹਨਾਂ ਦੇ ਹੈਗੇ ਆ ਭਾਈ ਲਹਿਣਾ ਜੀ, ਜਿਨ੍ਹਾਂ ਦਾ ਨਾਮ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਗੱਦੀ ਦੇ ਅਗਲੇ ਵਾਰਸ ਬਣੇ। ਪੰਦਰਾਂ ਸੌ ਚਾਰ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੱਕ ਦਾ ਸਮਾਂ ਜਿਹੜਾ ਗੁਰੂ ਅਰਜਨ ਅੰਗਦ ਦੇਵ ਜੀ ਦਾ ਸਮਾਂ ਹੈਗਾ। ਤਾਂ ਅੰਗਦ ਦੇਵ ਜੀ ਦਾ ਜਨਮ ਇਕੱਤੀ ਤਿੰਨ ਪੰਦਰਾਂ ਸੌ ਚਾਰ ਨੂੰ ਹੋਇਆ, ਮਤੇ ਦੀ ਸਰਾਏ ਮੁਕਤਸਰ ਦੇ ਵਿੱਚ ਹੈ। ਫਾਦਰ ਨੇਮ ਫੇਰੂਮਲ, ਮਦਰ ਨੇਮ ਮਾਤਾ ਦਇਆ ਕੌਰ, ਮੈਰਿਜ ਬੀਬੀ ਖੀਵੀ ਨਾਲ। ਤੇ ਘਰ ਦੇ ਵਿੱਚ ਦੋ ਬੇਟੇ ਪੈਦਾ ਹੋਏ, ਦੱਤੂ ਤੇ ਦਸੂ। ਦੋ ਬੇਟੀਆਂ ਪੈਦਾ ਹੋਈਆਂ, ਬੀਬੀ ਅਮਰੋ, ਬੀਬੀ ਅਨੋਖੀ। ਗੁਰੂ ਅੰਗਦ ਦੇਵ ਜੀ ਦਾ ਵੈਰੀ ਇੰਪੋਰਟੈਂਟ ਕੁਐਸਚਨ ਹੈ, ਸਕ੍ਰਿਪਟ ਲਿਖੀ ਸੀ ਇਹਨਾਂ ਨੇ ਗੁਰਮੁਖੀ ਦੇ ਵਿੱਚ। ਗੁਰਮੁਖੀ ਲਿਪੀ ਪਹਿਲੀ ਵਾਰ ਲਿਖੀ ਗਈ ਪੈਂਤੀ ਅੱਖਰਾਂ ਵਾਲੀ। ਤੇ ਉਸ ਤੋਂ ਬਾਅਦ ਪੰਦਰਾਂ ਸੌ ਬਵੰਜਾ ਵਿੱਚ ਗੁਰੂ ਜੀ ਦਾ ਇੰਤਕਾਲ ਹੋ ਗਿਆ। ਇਸ ਤੋਂ ਬਾਅਦ ਗੱਦੀ ਸਕਸੈਸਰ ਗੁਰੂ ਅੱਗੇ ਅਮਰਦਾਸ ਜੀ। ਗੁਰੂ ਅਮਰਦਾਸ ਜੀ ਦਾ ਸਮਾਂ ਚੌਦਾਂ ਸੌ ਉਨਾਸੀ ਤੋਂ ਪੰਦਰਾਂ ਸੌ ਚੁਹੱਤਰ ਤੱਕ ਦਾ ਸਮਾਂ। ਤੇ ਇਸ ਤੋਂ ਬਾਅਦ ਬਰਥ ਬਰਥ ਹੋਇਆ ਪੰਜ ਮਈ ਚੌਦਾਂ ਸੌ ਉਨਾਸੀ ਨੂੰ ਬਸਰਕੇ ਦੇ ਵਿੱਚ। ਤੇ ਫਾਦਰ ਨੇਮ ਭਾਈ ਤੇਜਭਾਨ ਸੀ, ਮਦਰ ਨੇਮ ਮਾਤਾ ਬਖਤ ਕੌਰ ਤੇ ਮੈਰਿਜ ਬੀਬੀ ਮਾਨਸਾ ਦੇਵੀ ਨਾਲ ਹੋਈ। ਇਸ ਤੋਂ ਬਾਅਦ ਘਰ ਦੇ ਵਿੱਚ ਦੋ ਬੇਟੇ ਪੈਦਾ ਹੋਏ, ਮੋਹਨ ਤੇ ਮੋਹਰੀ। ਦੋ ਘਰ ਦੇ ਵਿੱਚ ਬੇਟੀਆਂ ਪੈਦਾ ਹੋਈਆਂ, ਬੀਬੀ ਦਾਨੀ, ਬੀਬੀ ਭਾਨੀ। ਤੇ ਮੰਜੀ ਪ੍ਰਥਾ ਦੀ ਸਥਾਪਨਾ, ਇਹ ਵੈਰੀ ਇੰਪੋਰਟੈਂਟ ਕੁਐਸਚਨ ਹੈਗਾ ਹੈ, ਬੜੀ ਵਾਰ ਪੁੱਛ ਲਿਆ ਵੀ ਮੰਜੀ ਮੰਜੀ ਪ੍ਰਥਾ ਦੀ ਸਥਾਪਨਾ ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਦੀ ਸਥਾਪਨਾ ਕੀਤੀ। ਤੇ ਬਾਉਲੀ ਸਾਹਿਬ ਜਿਸ ਦੀਆਂ ਚੁਰਾਸੀ ਪੌੜੀਆਂ, ਇਸ ਦੀ ਸਥਾਪਨਾ ਗੁਰੂ ਜੀ ਨੇ ਤੇ ਪੰਦਰਾਂ ਸੌ ਚੁਹੱਤਰ ਵਿੱਚ ਇੰਤਕਾਲ ਹੋਇਆ। ਉਸ ਤੋਂ ਬਾਅਦ ਗੱਦੀ ਸਕਸੈਸਰ ਭਾਈ ਜੇਠਾ ਜੀ। ਭਾਈ ਜੇਠਾ ਜੀ ਨਾਮ ਗੁਰੂ ਰਾਮਦਾਸ ਜੀ, ਸਿੱਖ ਧਰਮ ਦੇ ਚੌਥੇ ਗੁਰੂ ਆ। ਪੰਦਰਾਂ ਸੌ ਚੌਂਤੀ ਪੰਦਰਾਂ ਸੌ ਇਕਿਆਸੀ ਤੱਕ ਗੁਰੂ ਰਾਮਦਾਸ ਜੀ ਦਾ ਟਾਈਮ ਪੀਰੀਅਡ ਹੈ। ਤੇ ਬਰਥ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਚੂਨਾ ਮੰਡੀ ਲਾਹੌਰ ਵਿਖੇ ਹੋਇਆ। ਫਾਦਰ ਨੇਮ ਹਰੀਦਾਸ, ਮਦਰ ਨੇਮ ਦਇਆ ਕੌਰ ਤੇ ਮੈਰਿਜ ਹੋਈ ਬੀਬੀ ਭਾਨੀ ਨਾਲ। ਤੇ ਰਾਮਦਾਸਪੁਰਾ ਇਹਨਾਂ ਨੇ ਇੱਕ ਨਗਰ ਵਸਾਇਆ ਸੀ ਤੇ ਜੋ ਇਸ ਨੂੰ ਅੱਜ ਕੱਲ੍ਹ ਅੰਮ੍ਰਿਤਸਰ ਕਿਹਾ ਜਾਂਦਾ। ਉਸ ਤੋਂ ਬਾਅਦ ਗੱਦੀ ਸਕਸੈਸਰ ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਦਾ ਸਮਾਂ ਪੰਦਰਾਂ ਸੌ ਚੌਂਹਠ ਤੋਂ ਸੋਲਾਂ ਸੌ ਛੇ ਤੱਕ। ਬਰਥ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ ਹੋਇਆ। ਫਾਦਰ ਨੇਮ ਗੁਰੂ ਰਾਮਦਾਸ ਚੌਥੇ ਗੁਰੂ ਤੇ ਮਦਰ ਨੇਮ ਬੀਬੀ ਭਾਨੀ। ਮੈਰਿਜ ਮਾਤਾ ਗੰਗਾ ਨਾਲ ਹੋਈ। ਉਸ ਤੋਂ ਬਾਅਦ ਸਨ ਹੈਗੇ ਆ ਹਰਗੋਬਿੰਦ ਜੀ, ਜੋ ਛੇਵੇਂ ਗੁਰੂ ਬਣਨਗੇ ਅੱਗੇ। ਸੋਲਾਂ ਸੌ ਚਾਰ ਵਿੱਚ ਆਦਿ ਗ੍ਰੰਥ ਕੰਪਲੀਟ ਹੋ ਗਿਆ ਸੀ ਤੇ ਇਸ ਦੇ ਪਹਿਲੀ ਬੀੜ ਹਰਮੰਦਰ ਸਾਹਿਬ ਦੇ ਵਿੱਚ ਰਖਾਈ ਗਈ। ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਸੀ। ਤੇ ਹਰਮੰਦਰ ਸਾਹਿਬ ਦੀ ਜਿਹੜੀ ਫਾਊਂਡੇਸ਼ਨ ਹੈ, ਸਾਈਂ ਮੀਆਂ ਮੀਰ ਨੇ ਪੰਦਰਾਂ ਸੌ ਉਨਾਨਵੇਂ ਪੰਦਰਾਂ ਸੌ ਨੜਿੰਨਵੇਂ ਦੇ ਵਿੱਚ ਰੱਖੀ ਹੈਗੀ ਸੀ ਤੇ ਸੋਲਾਂ ਸੌ ਛੇ ਵਿੱਚ ਜਹਾਂਗੀਰ ਨੇ ਗੁਰੂ ਜੀ ਨੂੰ ਸ਼ਹੀਦ ਕਰਤਿਆ ਤੇ ਸਿੱਖ ਧਰਮ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਵਜੋਂ ਕੌਣ ਜਾਏ ਜਾਂਦੇ ਆ? ਗੁਰੂ ਅਰਜਨ ਦੇਵ ਜੀ। ਅੱਜ ਆਪਾਂ ਨੇ ਡੀਅਰ ਸਟੂਡੈਂਟ ਪੰਜ ਗੁਰੂ ਸਾਹਿਬਾਨ ਪੜ੍ਹੇ ਆ ਤੇ ਸਿੱਖ ਧਰਮ ਦੀ ਜੋ ਹਿਸਟਰੀ ਹੈ, ਤਾਂ ਇਹ ਐਗਜ਼ਾਮ ਦੇ ਪੁਆਇੰਟ ਆਫ View ਨੂੰ ਵੈਰੀ ਇੰਪੋਰਟੈਂਟ ਹੈ ਤੇ ਸਾਡੇ pstet, ctet ਤੇ ਕੰਪੀਟੀਟਿਵ ਐਗਜ਼ਾਮ ਲਈ ਬਹੁਤ ਹੀ ਇੰਪੋਰਟੈਂਟ ਕੁਐਸਚਨ ਇਹਨਾਂ ਵਿੱਚੋਂ ਆ ਜਾਂਦੇ ਆ ਤੇ ਪੰਜਾਬ ਦੀ ਜੀਕੇ। ਤਾਂ ਸਾਡਾ ਜੋ ਜੀਐਨ ਵਰਚੁਅਲ ਕਲਾਸਿਸ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕਸ ਤੇ ਸ਼ੇਅਰ ਕਰੋ। ਤਾਂ ਨੈਕਸਟ ਟਾਈਮ ਅਸੀਂ ਫਿਰ ਤੁਹਾਡੇ ਲਈ ਇੱਕ ਵਧੀਆ ਵੀਡੀਓ ਆਏਗੀ, ਤਾਂ ਨੈਕਸਟ ਵੀਡੀਓ ਦੇਖਣਾ ਨਾ ਭੁੱਲਿਓ। ਪੰਜ ਗੁਰੂ ਸਾਹਿਬਾਨ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਅੱਜ ਦਾ ਆਪਣਾ ਲੈਕਚਰ ਇੰਨਾ ਸੀ, ਮੈਂ ਆਪਣੇ ਲੈਕਚਰ ਨੂੰ ਵਾਈਂਡ ਅਪ ਕਰਦਾ। Thank you so much.